ਸਕਿੰਦਰ ਸਰਦਾਰਵਾ ਬੋਲਦੇ ਆ। ਉਹਨੇ ਬੜੀ ਘੱਟੀਆਂ ਸਰਦਾਰ ਦੀ ਬੋਲੀ ਕੇ ਜਿਹੜੀ ਆਮ ਆਦੀ ਪਾਰਟੀ ਉਹ ਕੈਕਸਟਰਾ ਦਾ ਜਿਹੜਾ ਆਸਾ ਲੈਦੀ। ਮੈਂ ਸੁਖੀ ਦਦਾਵੇ ਨੂੰ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਕਦੀ ਵੀ ਅਸੀਂ ਦਾ ਕਿਸੇ ਨਸ਼ਾ ਬਾਫੀਆ ਦਾ ਨਾ ਕਦੀ ਕਿਸੇ ਗੈਕਸਟਰ ਦਾ ਨਾ ਕਸੀ ਕੇ ਗੁੰਡਾ ਬਦਮਾਸ਼ ਦਾ ਨਾ ਸਹਯੋਗ ਕੀਤਾ ਨਾ ਕੇ ਨੂੰ ਸਾਖਿਆ ਛਤਰੀ ਦਿੱਤੀ ਨਾ ਕਿੱਤੇ ਅੱਜ ਇਲੈਕਸ਼ਨ ਦੇ ਵਿੱਚ ਇਦਾਂ ਹੋ ਰਿਹਾ ਸੁਖੀ ਦਾਵਾ ਇਹ ਗੱਲ ਕਹਿ ਰਿਹਾ ਜਿਹਦੇ ਬਾਰੇ ਸਾਰੇ ਪੰਜਾਬ ਨੂੰ ਪਤਾ ਹੈ ਵਿਧਾਨ ਸਭਾ ਦੇ ਵਿੱਚ ਦਾਵਾ ਪੈਂਦਾ ਦਿਆ ਉਤੋਂ ਬਾਅਦ ਕਈ ਵਾਰ ਦਾਵਾ ਪਿਆ ਕਿ ਮਖਤਾਨ ਅंसारी ਤੋਂ ਲੈ ਕੇ ਉਹਦੇ ਆਪਣੇ ਹੱਥੀਏ ਦੇ ਜਿਹੜੇ ਗੈਂਗਸਟਰ ਨੇ ਕੀ ਕੁਝ ਹੋਇਆ ਜੇਲ੍ਹਾਂ ਦੇ ਵਿੱਚ ਕੀ ਕੁਝ ਹੁੰਦਾ ਦਿਆ ਗੈਂਗਸਟਰ ਪੈਦਾ ਕੀਤੇ ਪੰਜਾਬ ਦੇ ਵਿੱਚ ਕਾਂਗਰਸ ਨੇ ਪਹਿਲਾ ਹੱਥੋਂ ਪੈਦਾ ਕੀਤਾ ਫਿਰ ਗੈਂਗਸਟਰ ਪੈਦਾ ਕੀਤੇ ਫਿਰ ਜਿਹੜਾ ਪੰਜਾਬ ਦੇ ਅੰਦਰ ਗੈਂਗਸਟਰਾਂ ਦੀ ਜਿਹੜੀ ਸਿਆਸੀ ਮਤਲਬ ਜਿਹੜੀ ਪਦਾ ਦੇਣੀ ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕਲਚਰ ਜਿਹੜਾ ਸ਼ੁਰੂ ਕੀਤਾ ਆਵਾਜ਼ ਸਭ ਨੂੰ ਕਹੂੰਗਾ ਕਿ ਸਾਲ ਬੋਲਣ ਤੋਂ ਪਹਿਲਾਂ ਆਪਣੀ ਮੰਜੀ ਥੱਲੇ ਸੋਟਾ ਫੇਰ ਲੋ ਆਪਣਾ ਆਪ ਦੇਖ ਲੋ ਤੁਹਾਡੀ ਕਾਂਗਰਸ ਨੇ ਹੁਣ ਤੱਕ ਕੀ ਕੀਤਾ ਤੁਹਾਡੀ ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਵਿਰੋਧੀ ਫੈਸਲੇ ਕੀਤੇ ਤੁਹਾਡੀ ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਦੇ ਅੰਦਰ ਕਦੀਆਂ ਤੌਰ ਪੈਦਾ ਕੀਤਾ ਕਦੀ ਗੈਂਗਸਟਰ ਪੈਦਾ ਕੀਤੇ ਕਦੀ ਕੁਛ ਕਿ ਕੁਛ ਸਸ ਗਾਲੀ ਮੈਂ ਤੁਹਾਡਾ ਕੁਲਦੀਪ ਸਿੰਘ ਕਾਲੀਵਾਲ ਕੈਬਨ ਮਿਨਿਸਟਰ ਪੰਜਾਬ ਤੁਹਾਨੂੰ ਸਭ ਦੱਸਦਾ ਕਿ ਪੰਜਾਬ ਦੇ ਅੰਦਰ ਪੰਚਾਇਤੀ ਰਾਜ ਦੀਆਂ ਚੋਣਾਂ ਹੋ ਰਹੀਆਂ ਪੰਜਾਬ ਦੇ ਲੋਕ ਪਿੰਡਾਂ ਦੇ ਵਿੱਚ ਆਪਣੀਆਂ ਪੰਚਾਇਤਾਂ ਚੁੜਦੇ ਸਰਪੰਚ ਬਣਾਦੇ ਔਰ ਬਹੁਤ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਸਭ ਸੰਕਤੀ ਦੇ ਨਾਲ ਪਹਿਲੀ ਵਾਰ ਐਡੀ ਵੱਡੀ ਗਿਣਤੀ ਦੇ ਵਿੱਚ ਸਭ ਸੰਕਤੀ ਨਾਲ ਜਿਹੜੀਆਂ ਪੰਚਾਇਤਾਂ ਬਣ ਰਹੀਆਂ ਪਰ ਪੰਜਾਬ ਕਾਂਗਰਸ ਤੇ ਪੰਜਾਬ ਕਾਂਗਰਸ ਦੇ ਆਗੂ ਜਿਹੜੇ ਉਹ ਇਸ ਮੌਕੇ ਤੇ ਵੀ ਜਦੋਂ ਲੋਕ ਬੜੇ ਸ਼ਾਂਤੀਪੂਰਨ ਢੰਗ ਦੇ ਨਾਲ ਆਪ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਚੋੜਦੇ ਇਹਦੇ ਵਿੱਚ ਵੀ ਰੰਗਿਤ ਭੰਗ ਜੜੀ ਉਹ ਪਾ ਦੇ ਤੁਸੀਂ ਦੇਖਿਆ ਉਹ ਪਿੱਛੇ ਦੇ 2 ਦਿਨ ਤੋਂ ਗਰਸਾਸਪੁਰ ਦੇ ਵਿੱਚ ਜਿਹੜਾ ਤਮਾਸ਼ਾ ਪੰਜਾਬ ਕਾਂਗਰਸ ਦੇ ਲੀਡਰਾਂ ਨੇ ਕੀਤਾ ਸਗਿੰਦਰ ਸਿੰਘ ਰਦਾਵੇ ਨੇ ਉਹਦਾ ਜੋਸ਼ ਜਿੰਦਾ ਸਗਿੰਦਾਵਾ ਬੋ ਰਿਹਾ ਉਨੇ ਬੜੀ ਘਟੀਆਂ ਸਰਦਾਬ ਦੀ ਬੋਲੀ ਕੇ ਜਿਹੜੀ ਆਮ ਆਦੀ ਪਾਰਟੀ ਉਹ ਐਕਸਟਰਾ ਦਾ ਜਿਹੜਾ ਆਸਾ ਲੈਦੀ ਮੈਂ ਸੁਖੀ ਦਾਵੇਂ ਨੂੰ ਬਿਲਕੁਲ ਕਲੀਅਰ ਕਰਨਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਕਦੀ ਵੀ ਅਸੀਂ ਦਾ ਕਿਸੇ ਨਸ਼ਾ ਬਾਫੀਆ ਦਾ ਨਾ ਕਦੀ ਕਿਸੇ ਗੈਕਸਟਰ ਦਾ ਨਾ ਕਿਸੇ ਕੇ ਗੁੰਡਾ ਬਦਮਾਸ਼ ਦਾ ਨਾ ਸਜੋ ਕੀਤਾ ਨਾ ਕੇ ਨੂੰ ਸਾਥਿਆ ਛਤਰੀ ਦਿੱਤੀ ਨਾ ਕਿਤੇ ਅੱਜ ਇਲੈਕਸ਼ਨ ਦੇ ਵਿੱਚ ਇਦਾਂ ਹੋ ਰਿਹਾ ਸੋ ਕਿੰਗਾ ਵਾਈ ਗੱਲ ਕਹਿ ਰਿਹਾ ਜਿਹਦੇ ਬਾਅਦ ਸਾਰੇ ਪੰਜਾਬ ਨੂੰ ਪਤਾ ਵਿਧਾਨ ਸਭਾ ਦੇ ਚੋਲਾਵਾ ਪੈਦਾ ਰਿਆ ਉਤੋਂ ਬਾਅਦ ਕਈ ਵਾਰ ਵਾਪਿਆ ਕਿ ਮਖ्तार ਅंसारी ਤੋਂ ਲੈ ਕੇ ਉਹਦੇ ਆਪਣੇ ਹੱਥੀਏ ਦੇ ਜਿਹੜੇ ਗੈਂਗਸਟਰ ਦੇ ਕੀ ਕੁਝ ਹੈ ਜੇਲਾਂ ਦੇ ਵਿੱਚ ਕੀ ਕੁਝ ਹੁੰਦਾ ਤੇ ਗੈਂਗਸਟਰ ਪੈਦਾ ਕੀਤਾ ਪੰਜਾਬ ਦੇ ਵਿੱਚ ਕਾਂਗਰਸ ਨੇ ਪਹਿਲਾ ਹੱਥੋਂ ਹੱਥ ਪੈਦਾ ਕੀਤਾ ਫਿਰ ਗੈਂਗਸਟਰ ਪੈਦਾ ਕੀਤੇ ਫਿਰ ਜਿਹੜਾ ਪੰਜਾਬ ਦੇ ਅੰਦਰ ਗੈਂਗਸਟਰਾਂ ਦੀ ਜਿਹੜੀ ਸਿਆਸੀ ਮਤਲਬ ਜਿਹੜੀ ਫਰਨਾ ਦੇ ਵੀ ਇਹ ਕਾਂਗਰਸ ਦੇ ਪੰਜਾਬ ਦੇ ਵਿੱਚ ਕਲਚਰ ਜਿਹੜਾ ਸ਼ੁਰੂ ਕੀਤਾ ਉਹਦਾ ਅੱਜ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਏ ਲਈ ਮਿਹਨਤ ਹੁੰਦੀ ਮੁੱਖ ਤੌਰ ਤੇ ਕਾਂਗਰਸ ਪਾਰਟੀ ਦੀ ਜੁਮਾਹ ਹੈ ਉਹ ਸਭ ਤੋਂ ਵੱਡਾ ਸੁਖੀ ਰਜ਼ਾਵਾ ਕਿਉਂਕਿ ਪਿਛਲੀ ਸਰਕਾਰ ਦੇ ਵਿੱਚ ਉਹ ਡਿਪਟੀ ਮਤਲਬ ਮੁੱਖ ਮੰਤਰੀ ਸੀਗਾ ਔਰ ਗ੍ਰਹਿਬਤ ਅਲਾਉਦ ਕੋ ਸੀਗਾ ਜੇਲ੍ਹਾਂ ਡਿਪਾਰਟਮੈਂਟ ਕੋ ਸੀਗਾ ਔਰ ਜੇਲ੍ਹਾਂ ਦੇ ਅੰਦਰ ਜਾ ਕੇ ਗੈਗਸਟਾਂ ਨੂੰ ਕਿੱਦਾਂ ਮਿਲਦੇ ਨੇ ਕਿੱਦਾਂ ਬਖਤਾਂ ਅंसारी ਉਹਨਾਂ ਨੂੰ ਸ਼ਬਦ ਦੇਦੇ ਨੇ ਇਹ ਸਾਰੀ ਦੁਨੀਆ ਨੇ ਦੇਖਿਆ ਸਾਰੀ ਦੁਨੀਆ ਨੂੰ ਪਤਾ ਹੈ ਸੋ ਮੈਂ ਅਰਦਾਵਾ ਸਾਹਿਬ ਨੂੰ ਕਹੂੰਗਾ ਕਿ ਸਰ ਬੋਲਣ ਤੋਂ ਪਹਿਲਾਂ ਆਪਣੀ ਮੰਜੀ ਥੱਲੇ ਸੋਟਾ ਫੇਰ ਲੋ ਆਪਣਾ ਆਪ ਦੇਖ ਲੋ ਤੁਹਾਡੀ ਕਾਂਗਰਸ ਨੇ ਹੁਣ ਤੱਕ ਕੀ ਕੀਤਾ ਤੁਹਾਡੀ ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਵਿਰੋਧੀ ਫੈਸਲੇ ਕੀਤੇ ਤੁਹਾਡੀ ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਦੇ ਅੰਦਰ ਕਦੀਆਂ ਤੌਰ ਪੈਸਾ ਕੀਤਾ ਕਦੀ ਗੈਟਸਰ ਪੈਸਾ ਕੀਤੇ ਕਦੀ ਕੁਛ ਕਰ ਕੁਛ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਜਿਹੜਾ ਉਹ ਗਲਤ ਰਾਏ ਤੋਂ ਨਿਕਾਗਸਦੇ ਜਿਹੜੀ ਉਹ ਕੋਸ਼ਿਸ਼ ਕੀਤੀ ਸੋ ਮੈਂ ਮਤਲਬ ਜਿਹੜਾ ਰੰਧਾਵਾ ਸਾਹਿਬ ਦੇ ਬਿਆਨ ਦੀ ਨਿੰਦਾ ਵੀ ਕਰਦਾ ਉਹ ਰੰਧਾਵਾ ਸਾਹਿਬ ਨੂੰ ਮੈਂ ਕਹਿੰਦਾ ਕਿ ਸੋਚ ਕੇ ਗੱਲ ਕਰੋ ਆਪਣੇ ਮੰਜੇ ਥੱਲੇ ਸੋਟਾ ਬਾਦੋ ਮੁੱਤਿਆ ਲਿਓ ਹੋਰ ਨਾ ਕਿਸੇ ਦੀ ਗੱਲ ਕਰੋ ਸਾਡਾ ਕਦੀ ਵੀ ਸਾਡੀ ਪਾਰਟੀ ਦਾ ਸਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਕੇ ਵੀ ਕਦੀ ਬੈਡ 엘ਿਮੈਂਟ ਦੇ ਨਾਲ ਕਦੀ ਵੀ ਕਿਸੇ ਸਮਗਲਰ ਦੇ ਨਾਲ ਕਦੀ ਵੀ ਕਿਸੇ ਗੈਕਸਟਰ ਦੇ ਨਾਲ ਕਦੀ ਵੀ ਸਾਡੇ ਕੇ ਆਗੂ ਦਾ ਕੋਈ ਸਬੰਧ ਨਹੀਂ ਥਿਆ ਇਹ ਸਭ ਸਬੰਧ ਤੁਹਾਡੇ ਦੇ ਤੁਸੀਂ ਮਾਝੇ ਦੇ ਵਿੱਚ ਮੋਦੀ ਦੇ ਗੈਕਸਟਰ ਨੂੰ ਜਿਹੜਾ ਸੰਦੇਂ ਦੇ ਵਿੱਚ ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭੁੱਲ ਜਾਓ ਕਿ ਹੁਣ ਮਾਝੇ ਦੇ ਲੋਕ ਕਿਤੇ ਤੁਹਾਨੂੰ ਮਾਫ ਕਰਨਗੇ ਜੋ ਤੁਸੀਂ ਕਰ ਰਹੇ ਹੋ ਸੱਦੀ ਤੁਸੀਂ ਪੰਜਾਬ ਵਿੱਚ ਜਾਂ ਮਾਝੇ ਵਿੱਚ ਐਂਕੰਪੰਚੈਤਾਂ ਤੇ ਤੁਹਾਡਾ ਕਿਤੇ ਪੈਰ ਨਹੀਂ ਲੱਗਣਾ ਕਿ ਮਾਝੇ ਵਾਲੇ ਦੇ ਤੁਹਾਨੂੰ ਵੋਟ ਨਹੀਂ ਪਾਉਣੀ ਤੁਸੀਂ ਐਵੇਂ ਫੋਕੇ ਦਾਬੇ ਦੁਬੇ ਦਾ ਮਾਰੋ ਤੁਹਾਡੇ ਬਾਦੇ ਸਭ ਕੁਝ ਅਸੀਂ ਜਾਣਦੇ ਆ ਪਰ ਆਮ ਆਦਮੀ ਪਾਰਟੀ ਜਿਹੜੀ ਆ ਪਿੰਡਾਂ ਦੇ ਵਿੱਚ ਭਗਵੰਦ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਬੜੀਆਂ ਨਫਾਕ ਸ਼ਾਂਤੀਪੂਰਨ ਚੋੜਾ ਜਿਹੜੀਆਂ ਕੁੱਕਦਾਈਆਂ ਆਦਾਰੀਆਂ ਅਸੀਂ ਮਤਲਬ ਪਹਿਲਾਂ ਮਦਾਨ ਸਭਾ ਦੇ ਵਿੱਚ ਕਿਹਾ ਸੀਗਾ ਕਿ ਐਤਕਾ ਬਲਤ ਜਿਹੜਾ ਉਹ ਸਿਆਸੀ ਪਾਰਟੀ ਦਾ ਨਹੀਂ ਐਤਕਾ ਪਿੰਡਾਂ ਦਾ ਸਪੰਚ ਬਣੂਗਾ ਅਸੀਂ ਉਹ ਬਣਾ ਰਹੇ ਆ ਤੇ ਉਹ ਉਹ ਬਣਾਉਂਦੇ ਆ ਅਸੀਂ ਕੋਈ ਵੀ ਗਲਤ ਜਿਹੜਾ ਕੰਮ ਨਹੀਂ ਕਰਦੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ